ਸ਼ਾਹਪੁਰ ਕੰਡੀ ਫਾਇਰ ਸਟੇਸ਼ਨ ਵਾਲਿਆਂ ਨੂੰ ਫੋਨ ਕੀਤਾ ਤੇ ਜਿਨ੍ਹਾਂ ਦਾ ਨੈਗੇਟਿਵ ਜਵਾਬ ਆਇਆ ਕਿ ਸਾਡੇ ਤੋਂ ਕੋਈ ਡਰਾਈਵਰ ਨਹੀਂ ਹੈ। ਡੈਮ ਪ੍ਰਸ਼ਾਸਨ ਅੱਗੇ ਬੇਨਤੀ ਕਰਦਾ ਹਾਂ ਕਿ ਜਿਹੜਾ ਇੱਥੇ ਫਾਇਰ ਸਟੇਸ਼ਨ ਤੁਸੀਂ ਖੋਲ੍ਹਿਆ ਹੈਗਾ, ਇਹ ਸਾਡੇ ਲੋਕਾਂ ਲਈ, ਜੇ ਸਾਡੇ ਜੰਗਲਾਂ ਨੂੰ ਕੰਟਰੋਲ ਨਹੀਂ ਕਰ ਸਕਦਾ ਮੌਕੇ ਦਾ, ਸਾਡੇ ਅੱਗ ਜਿਹੜੀ ਲੱਗ ਗਈ ਹੈ, ਇਹਨਾਂ ਨੂੰ ਮੈਂ ਫੋਨ ਕੀਤਾ ਤੇ ਇਹ ਆ ਨਹੀਂ ਸਕਦੇ, ਕਹਿੰਦੇ ਕਿ ਸਾਡੇ ਕੋਲ ਡਰਾਈਵਰ ਨਹੀਂ ਹੈ। ਤੇ ਇੰਨੀਆਂ ਤਨਖਾਹਾਂ ਲਾ ਕੇ ਇੰਨੇ ਜਿਹੜੇ ਅਫਸਰ ਸਾਹਿਬਾਨ ਉੱਥੇ ਬਿਠਾਏ ਦੇ ਨੇ, ਉਹ ਕਿਉਂ ਬਿਠਾਏ ਦੇ ਨੇ? ਗੱਡੀ ਦੇ ਲਈ ਡਰਾਈਵਰ ਨਹੀਂ ਹੈ ਤੇ ਫਿਰ ਉਹ ਬੰਦ ਕੀਤਾ ਜਾਵੇ। ਤਕਰੀਬਨ 2:30 ਵਜੇ ਦਾ ਸਮਾਂ ਸੀਗਾ, ਜਦੋਂ ਅਸੀਂ ਉੱਪਰ ਵੱਲ ਨੂੰ ਆ ਰਹੇ ਸੀ ਤੇ ਦੇਖਿਆ ਕਿ ਇੱਥੇ ਅੱਗ ਲੱਗੀ ਹੈ, ਜਿਹਦਾ ਅੱਗ ਲੱਗਣ ਦਾ ਕਾਰਨ ਸੀਗਾ ਜਿਹੜੀ ਇੱਥੇ ਥ੍ਰੀ ਫੇਜ਼ ਦੀ ਲਾਈਨ ਹੈ, ਉਹਨਾਂ ਦੀ ਤਾਰ ਟੁੱਟੀ ਸੀ। ਤੇ ਫਿਰ ਮੈਂ ਸ਼ਾਹਪੁਰ ਕੰਡੀ ਫਾਇਰ ਸਟੇਸ਼ਨ ਵਾਲਿਆਂ ਨੂੰ ਫੋਨ ਕੀਤਾ ਤੇ ਜਿਨ੍ਹਾਂ ਦਾ ਨੈਗੇਟਿਵ ਜਵਾਬ ਆਇਆ ਕਿ ਸਾਡੇ ਤੋਂ ਕੋਈ ਡਰਾਈਵਰ ਨਹੀਂ ਹੈ। ਤੇ ਫਿਰ ਮੈਂ ਪਠਾਨਕੋਟ ਫਾਇਰ ਸਟੇਸ਼ਨ ਵਾਲਿਆਂ ਨੂੰ ਫੋਨ ਕੀਤਾ ਤੇ ਉਹਨਾਂ ਨੇ ਗੱਡੀ ਪਹੁੰਚਾਈ ਹੈ। ਤੇ ਇਹ ਅੱਗ ਬੜਾ ਭਿਆਨਕ ਰੂਪ ਅਪਣਾ ਗਈ ਦੀ ਹੈ ਤੇ ਇਹਨੂੰ ਕੰਟਰੋਲ ਕਰਨ ਲਈ ਹੁਣ ਸਮਾਂ ਲੱਗੇਗਾ। ਤੇ ਮੈਂ ਆਸ ਕਰਦਾ ਹਾਂ ਕਿ ਇਹ ਜਲਦੀ ਤੋਂ ਜਲਦੀ ਜਿਹੜੀ ਅੱਗ ਦਾ ਕੰਟਰੋਲ ਕੀਤਾ ਜਾਵੇ। ਮੈਂ ਇੱਕ ਡੈਮ ਪ੍ਰਸ਼ਾਸਨ ਅੱਗੇ ਬੇਨਤੀ ਕਰਦਾ ਹਾਂ ਕਿ ਜਿਹੜਾ ਇੱਥੇ ਫਾਇਰ ਸਟੇਸ਼ਨ ਤੁਸੀਂ ਖੋਲ੍ਹਿਆ ਹੈਗਾ, ਇਹ ਸਾਡੇ ਲੋਕਾਂ ਲਈ, ਜੇ ਸਾਡੇ ਜੰਗਲਾਂ ਨੂੰ ਕੰਟਰੋਲ ਨਹੀਂ ਕਰ ਸਕਦਾ ਮੌਕੇ ਦਾ, ਸਾਡੇ ਅੱਗ ਜਿਹੜੀ ਲੱਗ ਗਈ ਹੈ, ਇਹਨਾਂ ਨੂੰ ਮੈਂ ਫੋਨ ਕੀਤਾ ਤੇ ਇਹ ਆ ਨਹੀਂ ਸਕਦੇ, ਕਹਿੰਦੇ ਕਿ ਸਾਡੇ ਕੋਲ ਡਰਾਈਵਰ ਨਹੀਂ ਹੈ। ਤੇ ਇੰਨੀਆਂ ਤਨਖਾਹਾਂ ਲਾ ਕੇ ਇੰਨੇ ਜਿਹੜੇ ਅਫਸਰ ਸਾਹਿਬਾਨ ਉੱਥੇ ਬਿਠਾਏ ਦੇ ਨੇ, ਉਹ ਕਿਉਂ ਬਿਠਾਏ ਦੇ ਨੇ? ਉਹਨਾਂ ਨੂੰ ਸਰਕਾਰ ਦਾ ਬੋਝ ਕਿਉਂ ਉਹ ਪੇ ਕਰਦਾ? ਉਹਨਾਂ ਦੇ ਜਿਹੜੇ ਸਰਕਾਰ ਨੂੰ ਬੋਝ ਪੇ ਕਰਦਾ ਤੇ ਉਹਨਾਂ ਨੂੰ ਤਨਖਾਹਾਂ ਦੇ ਰਹੇ ਆ, ਤੇ ਇਦਾਂ ਜੇ ਉੱਥੇ ਗੱਡੀ ਦੇ ਲਈ ਡਰਾਈਵਰ ਨਹੀਂ ਹੈ ਤੇ ਫਿਰ ਉਹ ਬੰਦ ਕੀਤਾ ਜਾਵੇ। ਤੇ ਸਾਨੂੰ ਇਸ ਜਿਹੜਾ ਡੈਮ ਪ੍ਰਸ਼ਾਸਨ ਵੱਲੋਂ ਕੋਈ ਆਸ ਉਮੀਦ ਨਹੀਂ ਹੈ।
ਮੇਰਾ ਨਾਮ ਲੀਲਾਧਾਰੀ ਉਰਫ ਸੋਨੀ, ਪਿੰਡ ਖਰਾਸਾ ਭਰਾਲ ਦਾ ਰਹਿਣ ਵਾਲਾ। 1:30 ਕੁ ਵਜੇ, 1:30, 1:45 ਵਜੇ ਦਾ ਟਾਈਮ ਹੈ। ਤੇ ਜਿਸ ਵੇਲੇ ਅਸੀਂ ਉੱਪਰਲੇ ਪਾਸੇ ਨੂੰ ਦੇਖਿਆ ਤੇ ਇੱਥੇ ਅੱਗ ਲੱਗੀ ਤੇ ਮੌਕੇ 'ਤੇ ਅਸੀਂ ਦੇਖਿਆ ਉਹ ਤਾਰ ਬਿਜਲੀ ਦੀ ਟੁੱਟੀ ਹੋਈ, ਉਹਦੇ ਨਾਲ ਭਿਆਨਕ ਅੱਗ ਲੱਗ ਗਈ। ਅੱਗ ਲੱਗਣ ਦੇ ਬਾਵਜੂਦ ਅਸੀਂ ਸ਼ਾਹਪੁਰ ਕੰਡੀ ਫਾਇਰ ਬ੍ਰਿਗੇਡ ਵਾਲਿਆਂ ਨੂੰ ਬੋਲਿਆ ਵੀ ਤੁਸੀਂ ਗੱਡੀ ਭੇਜੋ, ਉਹ ਕਹਿੰਦੇ ਸਾਡੇ ਕੋਲ ਡਰਾਈਵਰ ਨਹੀਂ। ਉਸ ਤੋਂ ਬਾਅਦ 'ਚ ਅਸੀਂ ਪਠਾਨਕੋਟ ਫਾਇਰ ਬ੍ਰਿਗੇਡ ਵਾਲਿਆਂ ਨੂੰ ਫੋਨ ਕੀਤਾ, ਫਾਇਰ ਬ੍ਰਿਗੇਡ ਦੀ ਗੱਡੀ ਆਈ, ਉਹਨਾਂ ਨੇ ਅੱਗ ਤੇ ਕਾਬੂ ਪਾਇਆ। ਤੇ ਪਰ ਇਹ ਅੱਗ ਜ਼ਿਆਦਾ ਲੱਗ ਚੁੱਕੀ ਹੈ, ਅਜੇ ਤੱਕ ਅੱਗ ਬੁਝਣ ਦੀ ਸੰਭਾਵਨਾ ਕੋਈ ਨਹੀਂ। ਜੇਕਰ ਸ਼ਾਹਪੁਰ ਕੰਡੀ ਦੀ ਫਾਇਰ ਬ੍ਰਿਗੇਡ ਦੀ ਗੱਡੀ ਮੌਕੇ ਤੇ ਪਹੁੰਚ ਜਾਂਦੀ ਤੇ ਇਹ ਅੱਗ ਜ਼ਿਆਦਾ ਨਹੀਂ ਲੱਗਣੀ ਸੀ।
ਰਾਜਕੁਮਾਰ ਬੋਲਦਾ ਮੈਂ ਫਾਇਰ ਬ੍ਰਿਗੇਡ ਤੋਂ, ਪਠਾਨਕੋਟ ਤੋਂ। ਸਾਡੀ ਗੱਡੀ ਇੱਥੇ ਆਈ ਜੀ ਖਰਾਸਾ ਪਿੰਡ। ਸਾਨੂੰ ਫੋਨ ਕੀਤਾ ਵੀ ਅੱਗ ਬਹੁਤ ਜ਼ਿਆਦਾ ਲੱਗੀ ਹੈ ਤੇ ਆਪਾਂ ਗੱਡੀ ਲੈ ਕੇ, ਇੱਕ ਦੋ ਜਣੇ ਨੇ ਫੋਨ ਸਾਨੂੰ ਕੀਤਾ ਤੇ ਅਸੀਂ ਗੱਡੀ ਲੈ ਕੇ ਉਸੇ ਵਕਤ ਆ ਗਏ ਹਾਂ।
ਤੇ ਕਿੰਨੀ ਭਿਅੰਕਰ ਅੱਗ ਸੀ ਸਰ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਫਾਇਰ ਬ੍ਰਿਗੇਡ ਨੇ ਕੰਟਰੋਲ ਕੀਤੀ ਹੈ।
ਕਿੰਨੇ ਟਾਈਮ 'ਚ ਕੰਟਰੋਲ ਕੀਤੀ ਹੈ?
20 ਕੁ ਮਿੰਟ ਲੱਗੇ ਆ, 20-25 ਮਿੰਟ ਲੱਗ ਗਏ ਆ। ਤੇ ਜੇ ਗੱਡੀ ਹੋਰ ਲੋਡ ਹੋਏਗੀ, ਆਪਾਂ ਫੇਰ ਭੇਜ ਦਾਂਗੇ।
ਸਰ, ਕਿੰਨੀ ਦੇਰ ਦੀ ਅੱਗ ਲੱਗੀ ਦੀ?
ਅੱਗ ਤੇ ਇਹਨਾਂ ਨੂੰ, ਪਿੰਡ ਵਾਲਿਆਂ ਨੂੰ ਪਤਾ, ਇਹਨਾਂ ਨੇ ਸਾਨੂੰ ਜਦੋਂ ਫੋਨ ਕੀਤਾ ਸੀ ਤੇ ਉਦੋਂ ਆਏ ਆ। ਇਹ ਹੁਣ ਜਦੋਂ ਇੱਕ ਦੋ ਗੱਡੀ ਹੋਰ ਲੱਗੇਗੀ ਤੇ ਅੱਗ ਤੇ ਕਾਬੂ ਪਾਇਆ ਜਾਏਗਾ।